ਜੀ ਸਰ ਜੀ ਸਰ ਸਾਡੇ ਮਾਰ ਜੋ ਸੀਐਮ ਸਾਹਿਬ ਕੋਲ 70 ਅਕਤੂਬਰ ਨੂੰ ਇਹਦਾ ਜੈ ਕਮਿਸ਼ਨ ਜੁਰੀ ਸਬਸਾ ਨੂੰ ਕੋਟ ਰਹੀ ਹੈ ਕਾਪੀ ਆ ਵੀ ਕਹਿੰਦੇ ਹੈਂਕੀ ਗਰਾਸ ਸਾਡੇ ਦੇ ਉੱਤੇ 1.5 ਕਿਲੋ ਰੋਹਿਰ ਹੈ ਤੇ ਇਹਦੇ ਤੇ ਬੜਾ ਵੱਡਾ ਅਫਰਟ ਆ ਗਿਆ ਕਿ 6 ਫਰਮਾਂ ਪੜੇ ਗਏ। ਔਰ ਸਾਰੀ ਕਿਡ ਦੀ ਅਸਾਈਨਮੈਂਟਸ ਵੀ ਅਜਿਹਾ ਹੈ ਕਿ ਰਸ਼ਪੋਰਟ ਤੋਂ ਪੂਰਾ ਹੋ ਗਿਆ। ਇਹਦੇ ਤੇ ਉਹ ਮਤਮੇਸੇ ਦਾ ਦਿੱਤੇ ਪਹਿਲਾ ਨੰਬਰ ਹੈ 137 ਜਿਹੜਾ ਜਿਹੜਾ 25 ਹੈਗਾ ਤੇ ਗੇੜੇ ਦੀ ਮੈਂ ਸਾਰੇ ਸੇਜ ਸਟਾਫ ਦੇ ਇੰਸਪੈਕਟਰ ਕੋਲ ਦਿੱਤੀ। ਅਮਰਿਤ ਦੇ ਇੱਕੋ ਦੋ ਡਾਕਟਰੀਆ ਦੂਸਰਾ ਮਤਮਾ ਜਿਹੜਾ ਸਟੈਪਲ ਗਰੋਥ ਮਾਧਿ ਦੀ ਐਸਿਡ ਜਿਆਦਾ ਦੇਣੀ ਜੇ 11 ਔਰ 25 ਇਹ ਮਤਮਾ ਦਾ ਡਾਕਟਰੀਆ ਚਾਹਤਾ ਪਾਣਾ ਹੈ ਇਹਦੇ ਚ ਜਿਹੜਾ ਮੇਨ ਕਰਨਦੀਪ ਸਿੰਘ ਕਰਨ ਹੈ ਇਹਦੇ ਤੋਂ ਸਭ ਤੋਂ ਪਹਿਲਾਂ ਇਹ ਕਿ ਉਹ ਜਿਹੜੀ ਗੇਰੋ ਪ੍ਰੋਬਲਮ ਥੀ ਹੈ ਇਹ ਬੰਟੋਏ ਦਾ ਰਹਿਣਾ ਡਿਸਟ੍ਰਿਕਟ ਤਰਨਤਾਰਨ ਦਾ ਖਾਸ 10 ਕੇਸ ਨੇ ਇਸ ਮੈਜਿਕ ਦੇ ਹਫਤੇ ਆਨਕਤੇ ਇਹ ਫੋਨੇ ਡਾਕਟਰ ਵਿੱਚ ਕਾਫੀ ਦੇਰ ਤੋਂ ਸ਼ਾਮਲ ਹੈ 25 ਸਾਲ ਦੇ ਤੋਂ ਉਪਰ ਇਸ ਤੋਂ ਬਾਅਦ ਜਿਹੜਾ ਅ ਪਰੂਜੀ ਕੁਝ ਖੇਤਪਤਾ ਬਗਿਆ ਤੇ ਸਾਰਾ ਜਿਹੜਾ ਮਾਡਲ ਹੈ ਉਹ ਅਸ਼ੀਰਤ ਪੁਲਾੜਿਆ ਕੋਇੰਦਵਾਲ ਦੇ ਦਿੱਤਾ ਅਸ਼ੀਰਤ ਜੇਲ ਕਰਤਾ ਇਹਨੂੰ ਲੈ ਕੇ ਘਰ ਬੜਾ ਬਟਾਇਆ ਨਿ ਬਣਾਇਆ ਆਪਣਾ ਉਹ ਸਾਰੀ ਟ੍ਰੌਪਿੰਗ ਜਿਹੜੀ ਇਹਦੀ ਕੁਝ ਖੇਤਪਤਾ ਲੱਗੀ ਹੈ ਇਹਦੇ ਨਾਲ ਹਵਾਲਾ ਦੇ ਜਿਹੜੇ ਲੋਕਾਂ ਨਾਲ ਵੀ ਟੱਚ ਹੈ ਇਹਦੇ ਜਸਪ੍ਰੀਤ ਸਿੰਘਿੱਤ ਹਵਾਲਾ ਜਿਹੜਾ ਨੈਪਕੋਸ ਤੋਂ ਇਹ ਬੰਦਾ ਹੈ ਫੜਾਇਆ ਜਿਹੜਾ ਤੇ ਖੰਨੇ ਦਾ ਰਹਿਣ ਵਾਲਾ ਇਸੇਪੁਰੇ ਵਾਲਾ ਇਹਦੇ ਤੋਂ 870 ਹਜ਼ਾਰ ਵੀ ਆ ਜਿਹੜਾ ਬਰਾਮਣ ਵੀ ਤਰਾਕ ਕੀਤੀ ਔਰ ਜਿਹੜਾ ਅਰਸ਼ਦੀਪ ਹੈ ਇਹ ਇਹਦੇ ਤੋਂ ਜਿਹੜਾ ਮੋਬਾਈਲ ਹੈ ਉਹ ਵੀ ਫੜਾਇਆ ਗਿਆ ਉਸ ਤੋਂ ਬਾਅਦ ਇਹ ਦੋ ਅਸੋਸੀਏਟ ਨੇ ਦੁਬਾਰੀ ਇੱਕ ਵਾਦਕਾ ਦਾ ਜਿੰਦਰਪਾਲ ਟੱਕਰ ਇਹ ਲੋਕੋ ਕ ਦਾ ਇਹ ਦੋਵੇਂ ਸਾਥੀ ਇਹਨਾਂ ਤੋਂ ਵੀ ਅੱਧਾ ਕਿਤੋਂ ਹਿਰਨ ਫੜੀ ਨੀ ਇਹਨਾਂ ਨੇ ਵੀ ਸੇਮ ਉਹੀ ਪਾਕਿਸਤਾਨ ਸਰਵਰ ਵਿੱਚ ਕਾਮਨ ਸੈਂਟਰ ਔਰ ਉਸ ਤੋਂ ਬਾਅਦ ਜਿਹੜਾ ਮੇਨ ਐਵਰਡੀਰ ਕਵਰੀ ਤੈ ਕਿਲੋ ਦੀ ਹੋਈ ਹੈ ਮਨਜੀਤ ਤੋਂ ਹੋਈ ਹੈ ਇਹਨਾਂ ਕਹਿੰਦੇ ਆ ਇਹ ਨਹੀਂ ਬੜਾ ਕਟੂਰੀਆ ਸਪਿੰਡ ਹੈ ਸਰਾਏ ਅਮਨ ਖਾਨ ਜ਼ਿਲ੍ਹਾ ਅੰਮ੍ਰਿਤਸਰ ਦਾ ਹਾਂ ਇਹ ਇੱਕ ਕਲਾਸ ਦਾ ਪੁਰਾਣਾ ਮਕਦਮਾ ਨਹੀਂ ਹੈ ਪਰ ਇਹ ਕਾਫੀ ਦੁਬਈ ਵਿਆਸ ਦੇ ਪਿੱਛੇ ਦੇ ਉੱਥੋਂ ਆ ਕੇ ਸਾਰੇ ਪਾਕਿਸਤਾਨ ਦੇ ਆਪਣੇ ਨੇਂਹ ਥੂਰ ਦੇ ਕੰਮ ਨੂੰ ਕੀਤਾ। ਔਰ ਜੋ ਵੀ ਮੌਕੇ ਤੇ ਖੜਾ ਜਾ ਕੇ ਜਦੋਂ ਰਿਸਿਵਿਸ਼ਨ ਕੀਤੀ ਸਾਰੀ ਟ੍ਰਾਫਿਕ ਜਿਹੜੀ ਗਰੂਨ ਦੀ ਆਪਣੇ ਘਰ ਹੀ ਰਿਸਿਪਟ ਕਰ ਰਿਹਾ ਹੈ। ਕਾਫੀ ਉਹ ਵੱਡਾ ਇਹਨੇ ਬਣਾਇਆ ਹੈ ਆਪਣੇ ਘਰ ਨੂੰ ਇਸ ਤਰ੍ਹਾਂ ਦਾ ਤੁਸੀਂ ਸਮਝੋ ਕਿ ਰਿਸਿਵਿੰਗ ਤੇ ਡ੍ਰਾਂਜਿੰਗ ਪੈਡ ਉੱਥੇ ਟਾਈਪ ਬਣਾਇਆ ਹੋਇਆ ਹੈ। ਹੁਣ ਮੈਂ ਸਮਝਾ ਦਿੱਤਾ ਕਿ ਇਹਦਾ ਬੜਾ ਵੱਡਾ ਅਜਿਹਾ ਨੈਟਵਰਕ ਹੈ ਮੁੰਡੇ ਹੈ ਔਰ ਹਵਾਲੇ ਜਿਹੜੇ ट्रांजੈਕਸ਼ਨ ਹੈ ਉਹ ਪਾਇਆ ਦੁਬਈ ਜਿਹੜਾ ਰੂਟ ਹੋ ਰਿਹਾ ਉਹ ਕਨੇਡਾ ਦੇ ਰਾਹੀਂ ਦੁਬਈ ਦਾ ਨਹੀਂ ਘਾਰੇ ਜਿਆਦਾ ਉਤੋਂ ਉਹ ਪਾਕਿਸਤਾਨ ਜਾ ਰਹੀ ਸੀ ਉਹ ਸਾਨੂੰ ਮਿਲਦਾ ਹੈ ਕਿ ਹਮਾਰੇ ਜਿਹੜਾ ਬੋਰਡ ਦੀ ਸਾਥ ਕਾਰਜ ਆਪਣੀ ਕੀਤੀ ਹੈ ਤੇ ਹੋਰ ਮੈਂ ਜਿਹੜੇ ਆਪਣੀ ਥੜੀ ਟੀਮ ਨੂੰ ਜਿਹੜੀ ਹੈ ਜਿਹੜੀ ਅਰੇ ਡੀਸੀਪੀ ਇਨੀਵਰਸਿਟੀ ਤੋਂ ਲਿਆ ਪਾਲੀ ਜਿਹਨਾਂ ਦਾ ਵੀ ਸਾਡੇ ਏਡੀਸੀ جب کام کر رہے ہیں شیو درشن جی سارے اے سی پیسٹ انسپیکٹر منوج کمار ایس ایچ پی شاہڈا میتھ جی بہت اچھا نے کام کیا اور میں سمجھتا کہ دلی دیر تک کلی ڈرامدگی کا جو امپورٹنٹ ملی ہے جو حوالے کا ਜੇਰਾ ਕੰਪੋਸ ਸਮੈਸ਼ ਹੁੰਦਾ ਹੋ ਤਾਂ ਲੱਗਦਾ ਜਿਵੇਂ ਅਕਸਰ ਜਿਹੀ ਕਿ ਜੇਰਾ ਕਾਟਰ ਚਲਾ ਰਹੇ ਹੁੰਦੇ ਲੋਕਾਂ ਤੋਂ ਬਾਅਦ ਜਦੋਂ ਵਾਪਸ ਪੈਸੇ ਨਹੀਂ ਦਿੰਦੇ ਤੇ ਕੰਮ ਖੁੱਲ ਹੀ ਗਿਆ ਉਹਦੇ ਨਾਲ ਸਭ ਤੋਂ ਵੱਡਾ ਸੈਟ ਬੈਕ ਲੱਗਦਾ ਹੈ ਇਸ ਫਰਟੋਟਿਕ ਪ੍ਰੋਬਲਮ ਆ ਸਰ ਆਈਦਨੀ ਕਿੰਨਾ ਸਾਹਾਂ ਦੇ ਵਿੱਚ